ਜੋ ਇਹ ਕਿਸਾਨਾਂ ਨਾਲ ਪਿਛਲੇ ਦਿਨਾਂ ਦਾ ਬਹੁਤ ਮਾੜਾ ਹੋਇਆ ਹੈ, ਜੋ ਕਿ ਸਰਕਾਰ ਆਮ ਆਦਮੀ ਪਾਰਟੀ ਨੇ ਕੀਤਾ ਹੈ, ਇਹਨਾਂ ਨੂੰ ਚਾਹੀਦਾ ਨਹੀਂ ਸੀ। ਇਹ ਸੈਂਟਰ ਸਰਕਾਰ ਨਾਲ ਰਲੇ ਨੇ ਸਾਰੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨਹੀਂ। ਜੇ ਪੰਜਾਬ ਨੇ ਬਣਾਇਆ ਇਹਨੂੰ, ਇਹਨੂੰ ਪੰਜਾਬ ਦੇ ਹੱਕਾਂ ਲਈ ਲੜਨਾ ਚਾਹੀਦਾ, ਪੰਜਾਬ ਦਾ ਮਸਲੇ ਦਾ ਹੱਲ ਕਰਨਾ ਚਾਹੀਦਾ, ਜੇ ਭਾਵੇਂ ਉਹ ਪਾਣੀਆਂ ਦਾ ਹੋਵੇ, ਭਾਵੇਂ ਉਹ ਜ਼ਮੀਨਾਂ ਦਾ ਹੋਵੇ। ਇਹਨੇ ਕਿਸਾਨਾਂ ਦੇ ਹੱਕ 'ਚ ਨਹੀਂ ਗੱਲ ਕੀਤੀ। ਇਹਨੇ ਤਾਂ ਮੀਟਿੰਗ ਕਰਕੇ ਜਿੰਨੀਆਂ ਮੰਗਾਂ ਮੰਨ ਕੇ ਇਹਨੇ ਬਾਕੀ ਮੰਗਾਂ ਸਾਰੀਆਂ ਕੈਂਸਲ ਕਰ ਦਿੱਤੀਆਂ ਨੇ। ਇਹ ਕਹਿੰਦਾ ਕੋਈ ਨਹੀਂ ਮੰਗ, ਜੋ ਤੁਸੀਂ ਕਰਨਾ ਹੈ ਕਰ ਲਓ ਤੁਸੀਂ। ਇਹ ਆਪ ਇੰਟਰਵਿਊ ਕਈਆਂ 'ਚ ਕਹਿੰਦਾ ਸੀ ਕਿ ਮੈਂ MSP ਦਵਾਵਾਂਗਾ ਹਰ ਫਸਲ 'ਤੇ, ਪਰ ਅੱਜ ਇਹ ਆਪਦੇ ਸਾਫ਼-ਸਾਫ਼ ਮੁੱਕਰ ਗਿਆ। ਹੁਣ ਜਿਵੇਂ ਇਹਨੇ ਆਪਣੇ ਨਾਲ ਕੀਤੀ, ਆਪ ਨੂੰ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਕਿਸਾਨ ਇੱਕ ਮੁੱਠ ਹੋ ਗਏ ਨੇ, ਕਿ ਜਦੋਂ ਜਿਹੜੇ ਜਿਹੜੇ ਪਿੰਡ 'ਚ ਜਾਵੇ, ਇਹਨਾਂ ਦਾ ਸਵਾਗਤ ਜੁੱਤੀਆਂ ਨਾਲ ਕਰੋ, ਇਹਨਾਂ ਫਿਰ ਸਰਕਾਰਾਂ ਨੇ ਰਾਸ ਆਉਣਾ ਹੈ। ਅਕਾਲੀਏ ਆਏ ਨੇ, ਉਹਨਾਂ ਨਸ਼ਾ ਵਾਧੂ ਕਰ ਦਿੱਤਾ ਹੈ। ਇਹ ਆਇਆ, ਇਹਨੇ ਹੱਤਿਆਚਾਰੀ ਇੰਨੀ ਵਧਾ ਦਿੱਤੀ ਹੈ ਕਿ ਫੇਕ ਐਨਕਾਊਂਟਰ ਹੁੰਦੇ।